ਪਰਦੇਸ਼ ਪਰਦੇ ਵਿੱਚ ਕਲਕੱਤਾ ਦੀ ਟ੍ਰੇਨੀ ਮਹਿਲਾ ਡਾਕਟਰ ਦੇ ਬਲਾਤਕਾਰ ਤੋਂ ਬਾਅਦ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤਾਇਨਾਤ ਸਿਹਤ ਅਮਲੇ ਦੀਆਂ ਮਹਿਲਾਵਾ ਕਰਮਚਾਰਨਾ ਤੇ ਲੇੜੀ ਡਾਕਟਰਸ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਘਟਨਾ ਤੋਂ ਬਾਅਦ ਕੁਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾਵਾੜਾਂ ਵਿੱਚ ਸੁਰੱਖਿਆ ਵਧਾ ਦਿੱਤੀ ਹੈ ਪਰ ਗੁਰਦਾਸ ਪਰਦੇ ਜਿਲ੍ਹਾ ਹੈੱਡਕੁਆਰਟਰ ਵਿੱਚ ਸਥਿਤ ਸਿਵਲ ਹਸਪਤਾਲ ਵਿਖੇ ਰਾਤ ਨੂੰ 10 ਵਜੇ ਸਾਡੇ ਪੱਤਰਕਾਰ ਰੋਹਿਤ ਗੁਪਤਾ ਦੇ ਵੱਲੋਂ ਰਿਅਲਿਟੀ ਚੈੱਕ ਕੀਤੀ ਗਈ ਤਾਂ ਹੈਰਾਨੀਜਨਕ ਕੋ ਖੁਲਾਸੇ ਜਿਲ੍ਹਾ ਪਦਰੀ ਹਸਪਤਾਲ ਵਿੱਚ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਸੁਰੱਖਿਆ ਕਰਮਚਾਰੀ ਤਾਇਨਾਤ ਕੀਤਾ ਗਿਆ ਸੀ ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ ਹੁਣ ਇਹ ਸਵਾਲ ਤਾਂ ਖੜਾ ਹੁੰਦਾ ਹੀ ਹੈ ਪਰ ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਹੀ ਲੜਾਈਆਂ ਦੀਆਂ ਘਟਨਾਵਾਂ ਵੀ ਵਾਪਰੀਆਂ ਤੇ ਹਸਪਤਾਲ ਵਿੱਚ ਰਾਤ ਦੇ ਸਮੇਂ ਡਿਊਟੀ ਤੇ ਤਾਇਨਾਤ ਮਹਿਲਾ ਡਾਕਟਰਾਂ ਤੇ ਕਰਮਚਾਰਨਾ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਦੇ ਵਿੱਚ ਹੁੰਦੇ ਨੇ ਕਿੰਨਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਨੇ ਹਸਪਤਾਲ ਦੀਆਂ ਹਰ ਰੋਜ਼ ਰਾਤ ਨੂੰ ਡਿਊਟੀ ਤੇ ਤਾਇਨਾਤ ਦੋ ਮਹਿਲਾ ਡਾਕਟਰ ਅਤੇ 30 ਦੇ ਕਰੀਬ ਹੋਰ ਮਹਿਲਾ ਕਰਮਚਾਰਨਾ ਤੁਸੀਂ ਆਪ ਹੀ ਸੁਣੋ ਉਹਨਾਂ ਸਾਰੀਆਂ ਮਹਿਲਾ ਕਰਮਚਾਰੀਆਂ ਦੀ ਜ਼ੁਬਾਨੀ ਕਿ ਕਿਸ ਤਰੀਕੇ ਦੇ ਨਾਲ ਉਹ ਰਾਤ ਦੀ ਡਿਊਟੀ ਨਿਭਾਉਂਦੀਆਂ ਨੇ ਹਾਂਜੀ ਭਾਜੀ ਮੈਂ ਆਸਾਸਟਾਫ ਆ ਮੈਂ ਲੇਬਰ ਰੂਮ ਚ ਜੌਬ ਕਰਦੀ ਆ ਮੈਨੂੰ ਇੱਥੇ 4-5 ਸਾਲ ਹੋ ਗਏ ਆ ਆਇਆ ਨੂੰ ਤੁਹਾਡੇ ਸਮੇਂ ਦੌਰਾਨ ਕੋਈ ਇਦਾਂ ਦੀ ਘਟਨਾ ਹੋਈ ਹੋਏਗੀ ਲੇਡੀਜ਼ ਨੂੰ ਖਾਸ ਕਰਕੇ ਲੱਗਦਾ ਹੋਏ ਕਿ ਇਨਸੈਕੂਅਰ ਹੈ ਹਸਪੀਟਲ ਦਾ ਸਟਾਫ ਲੇਡੀਜ਼ ਸਟਾਫ ਪਾਣੀ ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਦੇ ਨਾਲ ਘਟੋ ਘਟ ਬਹੁਤੇ ਨਹੀਂ 4-5 ਜਣੇ ਆਦਮੀ ਆਣਗੇ ਚਲੋ ਲੇਡੀ ਤੇ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ ਚ 1-2 ਜਣੇ ਨੇ ਰਾਤ ਨੂੰ ਸ਼ਰਾਬ ਪੀ ਕੇ ਹੀ ਆਂਦੇ ਆ ਗੱਲਾਂ ਕਰਦੀਆਂ ਕਿੰਨੇ ਕਮੈਂਟ ਬਾਏ ਕਰਦੇ ਨੇ ਕਮੈਂਟ ਬਾਏ ਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨੇ ਸਾਡੇ ਨਾਲ ਕੁਝ ਵੀ ਗੱਲ ਬਹਿਸ ਕਰਨਗੇ ਵੀ ਅਸੀਂ ਕਿਸ ਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲੀ ਹੋ ਹੁੰਦਾ ਬਹਿਸ ਬਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜਨ ਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਭਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਹੀ ਕਰ ਸਕਦੇ ਐਸੀ ਕੱਟਣਾ ਯਾਦ ਹੋਏ ਕਿ ਤੁਹਾਡੇ ਨਾਲ ਵੀ ਮੈਸੇਜ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਐਹੀ ਆ ਵੀ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਟਾ ਤੁਸੀਂ ਇੱਥੇ ਕੀ ਆ ਆਹੀ ਤੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੋ ਮੰਜੇ ਸਾਥ ਥੋੜੀ ਬਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੀ ਆ ਵੀ ਇੱਥੇ ਆਵਲੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹੀ ਹੋ ਕਿ ਮੋਸਟਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਫ ਹੁੰਦਾ ਹੀ ਆ ਕੀ ਮੰਗੇ ਤੁਹਾਡੇ ਸਿਕਿਉਰਟੀ ਨੂੰ ਲੈ ਕੇ ਕੀ ਸਪੋਰਟ ਸਾਰੇ ਇਹੀ ਆ ਵੀ ਕੋ ਟੋਕਰ 5-6 ਜਾਨੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ। ਹੋਣੇ ਚਾਹੀਦੇ ਜ਼ਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ। 15-20 ਜਾਨੇ ਸਟੂਡੈਂਟ ਬੱਚੇ ਹੁੰਦੇ ਆ। ਹਾਂ ਹਾਂ ਤੁਹਾਨੂੰ ਪਤਾ ਹੀ ਹੈ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨਮੈਡ ਬੇਟੀਆਂ ਸਾਰੀਆਂ ਤੇ ਆਹੀਂ ਵੀ ਇੱਥੇ ਡਰ ਜੰਨੇ ਕਿ ਅਸੀਂ ਉਹਨਾਂ ਦੇ ਦੇਖਭਾਲ ਕਰੀਏ ਜਾਂ ਅਸੀਂ ਆਪਣੀ ਡਿਊਟੀ ਕਰੀਏ ਇੱਥੇ। ਮिक्की ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ। ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕਿ ਕਿਸ ਮਸਲੇ ਹਾਂ ਸਮਝਦਾ ਨਾ ਬਦਰਾ ਹੋ ਜਾਂਦਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਟ ਚ ਦੂਸਰੀ ਵਾਰਟ ਚ ਆਣਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਹੈ ਕਿੰਨਾ ਦੇ ਸਿਕਿਉਰਿਟੀ ਅਰੇਂਜਮੈਂਟ ਹੋਣੇ ਚਾਹੀਦੇ ਹੈ ਇਸ ਹਸਪੀਟਲ ਇੱਕ ਤਾਂ ਸੀਸੀਟੀਵੀ ਟੈਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਆ ਬਸ ਐਟ ਲੀਸਟ ਇੱਕ ਵਾਰਡਸ ਇੱਕ ਗਾਟ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਟੋਟਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਹੈ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਅ ਐਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸਟ ਐਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਵੇ ਇਨ ਸਿਕਿਉਰਿਟੀ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹ ਨੂੰ ਮਨਾਂ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫालतू ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਦਿੱਤੀ ਗਈ ਸੀ ਤੁਹਾਡੇ ਨਾਲ ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸ ਹਮੋਸਰ ਨੂੰ ਪਹਿਲਾਂ ਲੱਗਿਆ ਨਹੀਂ ਕੋਈ ਸਟਾਫ ਕਿਦਰ ਰਹਿਣਾ ਬਦਲਣਾ ਚਾਹੀਦਾ ਨਹੀਂ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਸਾਹਮਣੇ ਨਾਲ ਇੱਕ ਮਹਿਲਾ ਡਾਕਟਰ ਦਾ ਨਰਸਿਸ ਨੂੰ ਕਿੰਨਾ ਕੁ ਸਾਰਾ ਪਿੰਡ ਰਾਤ ਨੂੰ ਨਹੀਂ ਕਿੰਨਾ ਮਾਰਾ ਉਸੇ ਇਹ ਹਾਲਤੂ ਫਾਲਤੂ ਜਿਹੜੇ ਰਾਤ ਨੂੰ ਡਰੰਗ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਫੀਮੇਲ ਸਟਾਫ ਲਈ ਪਰ ਅੱਜ ਜਦੋਂ ਗਾਰਡ ਕਰਾਵਾਤਾ ਤੁਸੀਂ ਕਿਸੇ ਨੂੰ ਮਨਾ ਗਾ ਲਿਆ ਤਾਂ ਉਹ ਨਹੀਂ ਆਉਂਗਾ ਪਰ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਕੋਈ ਨਹੀਂ ਮੰਨਦਾ ਕੀ ਮੰਗਾ ਕੀਤਾ ਬਸ ਆਹੀ ਮੰਗ ਹੈ ਕਿ ਇੱਕ ਹਰ ਇੱਕ ਪੋਟ ਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਕੀ ਨਾਲ ਇਹ ਐਸ.ਆਈ. ਭਪਿੰਦਰ ਸਿੰਘ ਤੁਸੀਂ ਦਾਦੇ ਜੀ ਤੁਹਾਡੀ ਇਥੇ ਡਿਊਟੀ ਕਿੰਨੇ ਟਾਈਮ ਕਿਨਸ ਵੇਲੇ ਇਹ ਸਰ ਮੇਰੇ ਅੱਠ ਤੋਂ ਸਵੇਰੇ 8 ਵਜੇ ਤੱਕ ਹੁੰਦੀ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਰੈਸਟ ਹੁੰਦੀ ਆ ਸਰ ਸ਼ਾਮ ਨੂੰ ਫੇਰ 8 ਵਜੇ ਨੂੰ ਲਈ ਆ ਜਾਂਦੀ ਆ ਕੱਲਾ ਸਿੰਗਲ ਹੀ ਗਾਰਡਰ ਆ ਮਤਲਬ ਰਾਤ ਨੂੰ ਕੱਲਾ ਹੀ ਹੁੰਦਾ ਜਿਹਨੇ ਦੋ ਹੁੰਦੇ ਸਨ ਲੱਗਦਾ ਕਿ ਮੁਕਮਲ ਹੈ ਮਤਲਬ ਨਹੀਂ ਸਰ ਘਟੋ ਘਟਾ ਰਾਤ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਆ ਘਟੋ ਘਟਾ ਦੋ ਬੰਦੇ ਕਿੰਨੇ ਲਈ ਚਾੜੇ ਤੇਰੇ ਜਦੋਂ ਕਿੰਨੀ ਮੁਸ਼ਕਲ ਲੜਾਈ ਝਗੜਾ ਤਾਂ ਸਰ ਤਿੰਨ ਚਾਰ ਤੇ ਰੋਜ਼ ਆਉਨੇ ਆਂ ਲਾਜ਼ਮੀ ਉਹੀ ਰਾਤ ਉੱਤੀ ਰਾਤ ਇੰਨੀ ਅਵਾਰਡ ਹੈ ਕਦੀ ਉੱਤੇ ਕਦੀ ਥੱਲੇ ਦੋਨੋਂ ਦਾ ਹੀ ਮਨਾਂ ਕਿੱਦਾਂ ਸਰੇਗਾ ਜਦੋਂ ਇਹਨਾਂ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਲੈਕਸ ਹੋ ਜਾਂਦਾ ਮੜਾ ਮੁੰਡਾ ਨਹੀਂ ਜੇ ਕਦੇ ਨੀਂ ਤੋੜੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਤੋੜਾਂ ਰਹਿਣਾ ਕਦੀ ਤਮੀ ਤੜਨਾ ਨਹੀਂ ਬਤਕੀ ਜੀ ਕੀਤੀ ਤੜਦੇ ਹਮਾਂ ਕਰਦੀ ਕੋਸ਼ਿਸ਼ ਕੀਤੀ ਇਹ ਤਾਂ ਰਾਤ ਰੋਈਦਾ ਹੀ ਕੰਮ ਆ ਸਰ ਉਹੀ ਲੜਾਈ ਹੁੰਦੀ ਆ ਆਇ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਬੋਗ ਲਾਉਂਦੇ ਆ ਉਹਦੇ ਨਾਲ ਮਹੜੀ ਪ੍ਰੋਬਲਮ ਆ ਰਹੀ ਆ ਤੜਨਾ ਲੱਗੇ ਸਾ ਕੀ ਰੰਗ ਗੱਲ ਪੈ ਜਾਂਦੀ ਲੋਕ ਵੇਖੂ ਜੀ ਜਿੰਨਾ ਮਰਜ਼ੀ ਤੁਸੀਂ ਪਿਆਰ ਦਾ ਸਮਝਾਓ ਲੋਕ ਆਪਣੀ ਅੜੀ ਜੜੇ ਰਹਿੰਦੇ ਆ